ਤਸਵੀਰਾਂ ਚੌੜੇ ਬਾਜ਼ਾਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਦੋ ਗੁੱਟਾਂ ਦੇ ਵਿੱਚ ਭਿਆਨਕ ਝੜਪ ਹੋ ਗਈ। ਇਹ ਝੜਪ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਇੱਕ ਗੁੱਟ ਦੇ ਵੱਲੋਂ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ। ਤਾਂ ਦੱਸਦੀ ਕਿ ਇਸ ਮਾਮਲੇ ਦੇ ਮਗਰੋਂ ਪੁਲਿਸ ਵੀ ਜਿਹੜੀ ਹੈ ਮੌਕੇ ਦੇ ਉੱਪਰ ਪਹੁੰਚੀ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਦੱਸਦੀ ਹੈ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹਨਾਂ ਦੋ ਗੁੱਟਾਂ ਦੀ ਆਪਸ ਦੇ ਵਿੱਚ ਕਾਫੀ ਜ਼ਿਆਦਾ ਜ਼ਬਰਦਸਤ ਝੜਪ ਜਿਹੜੀ ਹੈ ਬਾਜ਼ਾਰ ਦੇ ਵਿਚਕਾਰ ਹੋਈ। ਤਾਂ ਜਿਸ ਵੇਲੇ ਫਾਇਰਿੰਗ ਕੀਤੀ ਗਈ ਤਾਂ ਉਸ ਵੇਲੇ ਨੇੜੇ ਖੜੇ ਹੋਏ ਲੋਕ ਵੀ ਜਿਹੜੇ ਨੇ ਕਾਫੀ ਜ਼ਿਆਦਾ ਘਬਰਾ ਗਏ। ਤਾਂ ਮੰਡੀ ਗੋਬਿੰਦਗੜ੍ਹ ਦੇ ਚੌੜਾ ਬਾਜ਼ਾਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੋ ਗੁੱਟਾਂ ਦੇ ਵਿੱਚ ਝੜਪ ਹੋਈ ਹੈ। ਪੁਲਿਸ ਦੇ ਵੱਲੋਂ CCTV ਦੇ ਆਧਾਰ ਤੇ ਜਾਂਚ ਕਰਨੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਪੈਸੇ ਦੇ ਲੈਣ ਦੇਣ ਨੂੰ ਲੈ ਕੇ ਇਹਨਾਂ ਦੇ ਵੱਲੋਂ ਆਪਸ ਦੇ ਵਿੱਚ ਵੱਡੀ ਝੜਪ ਕੀਤੀ ਜਾ ਰਹੀ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਦਕਿ ਦੋ ਹੋਰਾਂ ਦੀ ਭਾਲ ਜਿਹੜੀ ਹੈ ਲਗਾਤਾਰ ਹੀ ਕੀਤੀ ਜਾ ਰਹੀ ਹੈ। CCTV ਦੀ ਗੱਲ ਕੀਤੀ ਜਾਏ ਤਾਂ ਦੇਖਿਆ ਜਾ ਸਕਦਾ ਕਿ ਫਾਇਰਿੰਗ ਹੋਣ ਦੇ ਮਗਰੋਂ ਨੌਜਵਾਨ ਜਿਹੜੇ ਨੇ ਉੱਥੋਂ ਦੀ ਭੱਜਦੇ ਹੋਏ ਵੀ ਨਜ਼ਰ ਆ ਰਹੇ ਸੀ। ਤੇ ਸ਼ੁਰੂਆਤੀ ਜਾਂਚ ਦੀ ਜੇਕਰ ਗੱਲ ਕੀਤੀ ਜਾਏ ਤਾਂ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਹਥਿਆਰਾਂ ਦੀ ਵਰਤੋਂ ਕੀਤੀ ਗਈ ਹੈ ਉਹ ਹਥਿਆਰ ਵੀ ਇਲੀਗਲ ਨੇ। ਤਾਂ ਇਹਨਾਂ ਤਮਾਮ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਮੰਡੀ ਗੋਬਿੰਦਗੜ੍ਹ ਦੇ ਚੌੜਾ ਬਾਜ਼ਾਰ ਦੇ ਵਿੱਚ ਇਹ ਫਾਇਰਿੰਗ ਹੋਈ ਹੈ। ਤਾਂ ਇੱਕ ਵਾਰ ਤੁਸੀਂ ਵੀ ਇਹਨਾਂ CCTV ਤਸਵੀਰਾਂ ਦਾ ਰੁਖ ਕਰੋ।
ਰਾਕੇਸ਼ ਜਾਦਵ ਜੀ। ਹਾਂਜੀ ਐਸਪੀਡੀ ਸਾਹਿਬ, ਕੀ ਮਾਮਲਾ ਹੈ ਸਾਰਾ ਜੀ ਜੋ ਮੰਡੀ ਗੋਬਿੰਦਗੜ੍ਹ ਦੇ ਵਿੱਚ ਘਟਨਾ ਸਾਹਮਣੇ ਆਈ ਹੈ ਜੀ ਗੋਲੀ ਚੱਲਣ ਦੀ?
ਅ, ਜੀ ਇੱਕ ਸੌ ਬਾਰਾਂ ਚ ਕੰਪਲੇਂਟ ਰਿਸੀਵ ਹੋਈ ਸੀ।
ਜੀ।
ਅ, ਗੋਲੀ ਚੱਲਣ ਦੀ ਕੰਪਲੇਂਟ ਸੀਗੀ। ਉਹਦੇ ਬਾਅਦ ਐਸਐਸਪੀ ਸਾਹਿਬ ਦੇ ਡਾਇਰੈਕਸ਼ਨ ਹੇਠ ਵੱਖ-ਵੱਖ ਟੀਮਾਂ ਬਣਾਈ ਗਈ। ਮੌਕੇ 'ਚ ਡੀਐਸਪੀ, ਐਸਐਚਓ ਮੰਡੀ ਔਰ ਮੈਂ ਆਪ ਉੱਥੇ ਪਹੁੰਚਿਆ ਸੀ।
ਜੀ।
ਉਹਦੇ ਬਾਅਦ ਜਿਹੜਾ ਪ੍ਰਾਈਮ ਐਕਿਊਜ਼ਡ ਸੀਗਾ ਇਸ ਦੇ ਵਿੱਚ, ਉਹਨੂੰ ਅਰੈਸਟ ਕਰ ਲਿਆ ਗਿਆ ਹੈ। ਭਾਰਤ ਭੂਸ਼ਣ ਜੋਸ਼ੀ ਸੀਗਾ।
ਜੀ।
ਉਹਦੇ ਨਾਲ ਦੋ ਮੁੰਡੇ ਹੋਰ ਸੀਗੇ ਜਿਹੜੇ ਇਸ ਵੇਲੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਜੀ।
ਔਰ ਜਿਹੜਾ ਵੈਪਨ ਇਸ ਤੇ ਯੂਜ਼ ਕੀਤਾ ਸੀ, ਉਹ ਵੀ ਰਿਕਵਰ ਕਰ ਲਿਆ ਗਿਆ ਜੀ।
ਸਰ, ਕੀ ਮਾਮਲਾ ਕੀ ਸੀਗਾ ਜੀ ਅਸਲ 'ਚ ਜੋ ਸਾ- ਸਾਹਮਣੇ ਆਇਆ ਜੀ ਇਹ?
ਹੁਣ ਤੱਕ ਇਹਨਾਂ ਦਾ ਕੋਈ ਪੈਸੇ ਦਾ ਲੈਣ ਦੇਣ ਸੀ।
ਜੀ।
ਸੋ ਉਸ ਦੇ ਕਰਕੇ ਇਹਨਾਂ ਦੀ ਆਪਸ ਵਿੱਚ ਲੜਾਈ ਹੋ ਗਈ ਔਰ ਭਾਰਤ ਭੂਸ਼ਣ ਵੱਲੋਂ ਫਿਰ ਗੋਲੀ ਚਲਾਈ ਗਈ ਜੀ।
ਹਾਂਜੀ। ਸਰ, ਅ, ਕਿੰਨੇ ਕਿੰਨੇ ਕੁ, ਅ, ਬੰਦੇ ਇਸ ਮਾਮਲੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਜੀ?
ਇੱਕ ਅਰੈਸਟ ਹੋ ਗਿਆ ਜੀ।
ਹਾਂਜੀ।
ਔਰ ਤਿੰਨ ਸੌ ਆਈਪੀਸੀ ਤਿੰਨ ਸੌ ਸੱਤ, ਚੌਂਤੀ ਔਰ ਪੱਚੀ ਆਰਮਸ ਐਕਟ ਦੇ ਤਹਿਤ ਮੁਕੱਦਮਾ ਦਰਜ ਹੋ ਗਿਆ।
ਜਿਸ ਅ, ਅਸਲੇ ਨਾਲ ਜੀ ਇਹ ਗੋਲੀ ਚਲਾਈ ਗਈ ਹੈ, ਕੀ ਹੋਰ ਲਾਇਸੈਂਸ ਸੀ ਜਾਂ ਨਜਾਇਜ਼ ਅ, ਲਾਇਸੈਂਸ ਸੀ ਜੀ?
ਨਹੀਂ ਜੀ, ਇਹ ਨਜਾਇਜ਼ ਸੀਗਾ, ਕੰਟਰੀ ਮੇਡ ਪਿਸਟਲ ਸੀਗਾ।
ਜੀ।
ਤੋ ਉਹ ਵੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ ਜੀ।
ਹਾਂਜੀ।
ਅਹ ਹੋਰ ਟੀਮਾਂ ਐਸਐਸਪੀ ਸਾਹਿਬ ਦੇ ਵੱਲੋਂ ਬਣਾਈ ਗਈਆਂ ਜਿਹੜੇ ਇਸ ਤੇ ਲੱਗੀ ਹੋਈਆਂ ਔਰ ਕੰਮ ਕਰ ਰਹੇ ਹਨ ਜੀ।
ਜੀ ਸਰ, ਬਹੁਤ ਅ, ਰਾਕੇਸ਼ ਜਾਦਵ ਜੀ। ਹਾਂਜੀ ਐਸਪੀਡੀ ਸਾਹਿਬ, ਕੀ ਮਾਮਲਾ ਹੈ ਸਾਰਾ ਜੀ ਜੋ ਮੰਡੀ ਗੋਬਿੰਦਗੜ੍ਹ ਦੇ ਵਿੱਚ ਘਟਨਾ ਸਾਹਮਣੇ ਆਈ ਹੈ ਜੀ ਗੋਲੀ ਚੱਲਣ ਦੀ?
ਅਹ ਜੀ, ਇੱਕ ਸੌ ਬਾਰਾਂ 'ਚ ਕੰਪਲੇਂਟ ਰਿਸੀਵ ਹੋਈ ਸੀ।
ਜੀ।
ਅਹ ਗੋਲੀ ਚੱਲਣ ਦੀ ਕੰਪਲੇਂਟ ਸੀਗੀ। ਉਹਦੇ ਬਾਅਦ ਐਸਐਸਪੀ ਸਾਹਿਬ ਦੇ ਡਾਇਰੈਕਸ਼ਨ ਹੇਠ ਵੱਖ-ਵੱਖ ਟੀਮਾਂ ਬਣਾਈ ਗਈ। ਮੌਕੇ 'ਚ ਡੀਐਸਪੀ, ਐਸਐਚਓ ਮੰਡੀ ਔਰ ਮੈਂ ਆਪ ਉੱਥੇ ਪਹੁੰਚਿਆ ਸੀ।
ਜੀ।
ਉਹਦੇ ਬਾਅਦ ਜਿਹੜਾ ਪ੍ਰਾਈਮ ਐਕਿਊਜ਼ ਸੀਗਾ ਇਸ ਦੇ ਵਿੱਚ, ਉਹਨੂੰ ਅਰੈਸਟ ਕਰ ਲਿਆ ਗਿਆ ਹੈ। ਭਾਰਤ ਭੂਸ਼ਣ ਜੋਸ਼ੀ ਸੀਗਾ।
ਜੀ।
ਉਹਦੇ ਨਾਲ ਦੋ ਮੁੰਡੇ ਹੋਰ ਸੀਗੇ ਜਿਹੜੇ ਇਸ ਵੇਲੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਜੀ।
ਔਰ ਜਿਹੜਾ ਵੈਪਨ ਇਸ ਤੇ ਯੂਜ਼ ਕੀਤਾ ਸੀ, ਉਹ ਵੀ ਰਿਕਵਰ ਕਰ ਲਿਆ ਗਿਆ ਜੀ।
ਸਰ, ਕੀ ਮਾਮਲਾ ਕੀ ਸੀਗਾ ਜੀ ਅਸਲ 'ਚ ਜੋ ਸਾ- ਸਾਹਮਣੇ ਆਇਆ ਜੀ ਇਹ?
ਹੁਣ ਤੱਕ ਇਹਨਾਂ ਦਾ ਕੋਈ ਪੈਸੇ ਦਾ ਲੈਣ ਦੇਣ ਸੀ।
ਜੀ।
ਸੋ ਉਸ ਦੇ ਕਰਕੇ ਇਹਨਾਂ ਦੀ ਆਪਸ ਵਿੱਚ ਲੜਾਈ ਹੋ ਗਈ ਔਰ ਭਾਰਤ ਭੂਸ਼ਣ ਵੱਲੋਂ ਫਿਰ ਗੋਲੀ ਚਲਾਈ ਗਈ ਜੀ।
ਹਾਂਜੀ। ਸਰ, ਅ, ਕਿੰਨੇ ਕਿੰਨੇ ਕੁ, ਅ, ਬੰਦੇ ਇਸ ਮਾਮਲੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਜੀ?
ਇੱਕ ਅਰੈਸਟ ਹੋ ਗਿਆ ਜੀ।
ਹਾਂਜੀ।
ਔਰ ਤਿੰਨ ਸੌ ਆਈਪੀਸੀ ਤਿੰਨ ਸੌ ਸੱਤ, ਚੌਂਤੀ ਔਰ ਪੱਚੀ ਆਰਮਸ ਐਕਟ ਦੇ ਤਹਿਤ ਮੁਕੱਦਮਾ ਦਰਜ ਹੋ ਗਿਆ।
ਜਿਸ ਅ, ਅਸਲੇ ਨਾਲ ਜੀ ਇਹ ਗੋਲੀ ਚਲਾਈ ਗਈ ਹੈ, ਕੀ ਹੋਰ ਲਾਇਸੈਂਸ ਸੀ ਜਾਂ ਨਜਾਇਜ਼ ਅ, ਲਾਇਸੈਂਸ ਸੀ ਜੀ?
ਨਹੀਂ ਜੀ, ਇਹ ਨਜਾਇਜ਼ ਸੀਗਾ, ਕੰਟਰੀ ਮੇਡ ਪਿਸਟਲ ਸੀਗਾ।
ਜੀ।
ਤੋ ਉਹ ਵੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ ਜੀ।
ਹਾਂਜੀ।
ਅਹ ਹੋਰ ਟੀਮਾਂ ਐਸਐਸਪੀ ਸਾਹਿਬ ਦੇ ਵੱਲੋਂ ਬਣਾਈ ਗਈਆਂ ਜਿਹੜੇ ਇਸ ਤੇ ਲੱਗੀ ਹੋਈਆਂ ਔਰ ਕੰਮ ਕਰ ਰਹੇ ਹਨ ਜੀ।
ਜੀ ਸਰ, ਬਹੁਤ।